ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ ਜਿਹੜੀ, ਸਾਰੇ ਪਾਰਟੀ ਵੇਅਰ ਸੂਟ ਰਹਿਣਗੇ ਆਪਣੇ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ 7889148238। ਇਹ ਆਪਣਾ WhatsApp number ਹੈ ਜੀ। ਤੁਸੀਂ ਇਹਦੇ ਉੱਪਰ ਆਪਾਂ ਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਕਿਸੇ ਵੀ ਸੂਟ ਦਾ, ਜੋ ਵੀ ਤੁਹਾਨੂੰ ਪਸੰਦ ਆਉਂਦਾ। ਕਲਰ ਐਂਡ ਫੈਬਰਿਕ ਤੁਹਾਡੀ ਚੋਇਸ ਦੇ ਅਕੋਰਡਿੰਗ ਹੋ ਜਾਊਗਾ। ਡਿਜ਼ਾਈਨ ਤੁਸੀਂ ਸਾਨੂੰ ਆਪਣਾ ਵੀ ਸੈਂਡ ਕਰ ਸਕਦੇ ਹੋ, ਤੁਹਾਨੂੰ ਸੇਮ ਰੈਡੀ ਕਰਕੇ ਦਵਾਂਗੇ, ਤੇ ਤੁਸੀਂ ਸਾਡਾ ਡਿਜ਼ਾਈਨ ਵੀ ਤੁਹਾਨੂੰ ਕੋਈ ਪਸੰਦ ਆਉਂਦਾ ਤਾਂ ਆਪਾਂ ਸੇਮ ਸੂਟ ਤੁਹਾਨੂੰ ਰੈਡੀ ਕਰਕੇ ਦਵਾਂਗੇ। ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਣਾ ਫਸਟ ਸੂਟ ਆ ਜਾਂਦਾ, ਇਹ ਹੈਗਾ ਜੀ ਕਰੇਪ ਫੈਬਰਿਕ, ਮੂੰਗੀਆ ਕਲਰ ਹੈ, ਬੜਾ ਪਿਆਰਾ ਜਿਹਾ ਕਾਲਸ਼ ਚ ਮੂੰਗੀਆ ਕਲਰ ਹੈ। ਹੋ ਸਕਦਾ ਪ੍ਰੋਪਰ ਵੀਡੀਓ 'ਚ ਕਈ ਵਾਰ ਨਹੀਂ ਆਉਂਦੇ ਸ਼ੇਡ, ਬਹੁਤ ਹੀ ਪਿਆਰਾ ਜਿਹਾ ਸ਼ੇਡ ਆ ਇਹ। ਤੇ ਇਹਦੇ ਉੱਪਰ ਆਪਾਂ ਵਰਕ ਕੀਤਾ ਹੋਇਆ ਜੀ ਇੱਦਾਂ। ਇਹਦੀ ਨੈਕ ਲਾਈਨ ਆ ਜਾਂਦੀ ਹੈ, ਇਹਦੇ ਨੈਕ ਤੇ ਕੰਮ ਕੀਤਾ ਹੋਇਆ ਇਹ ਇੱਦਾਂ, ਜਰੀ ਦਾ ਕੰਮ ਦਿੱਤਾ ਹੋਇਆ ਜੀ ਆਪਾਂ ਸਾਰਾ ਇਹਦੇ ਵਿੱਚ। ਐਂਡ ਇਹਦੇ ਨਾਲ ਕੰਬੀਨੇਸ਼ਨ ਜਿਹੜਾ ਆਪਾਂ ਦਿੱਤਾ ਹੈ, ਲਾਈਟ ਜਿਹਾ ਪੀਚ, ਗਾਜਰੀ ਪੀਚ ਕਲਰ ਆ ਜਾਂਦਾ, ਐਂਡ ਆਪਾਂ ਇਹਨੂੰ ਲੈਵੈਂਡਰ ਸ਼ੇਡ ਕਹਿ ਸਕਦੇ ਹਾਂ, ਲਾਈਟ ਜਿਹਾ। ਇਹਨਾਂ ਦੋਨਾਂ ਦਾ ਟੱਚ ਦਿੱਤਾ ਹੋਇਆ ਆਪਾਂ, ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਇਆ। ਇਹਦੀ ਨੈਕ ਲਾਈਨ ਆ ਗਈ, ਪੂਰੇ ਦੇ ਵਿੱਚ ਇਹਦੇ ਬੂਟੀਆਂ ਆ ਜਾਂਦੀਆਂ ਇਦਾਂ, ਚੈੱਕ ਕਰ ਸਕਦੇ ਹੋ, ਬੂਟੀ ਆ ਜਾਂਦੀ ਹੈ, ਪੂਰੇ ਫਰੰਟ ਤੇ ਬੂਟੀ ਆ ਜਾਂਦੀ ਹੈ। ਐਂਡ ਘੇਰਾ ਇਹਦਾ ਹੈਵੀ ਆ ਜਾਂਦਾ। ਇਹਦਾ ਘੇਰਾ ਆ ਗਿਆ ਜੀ, ਉੱਪਰ ਤੋਂ ਜਿੱਥੋਂ ਆਪਣੇ ਚਾਕ ਸਟਾਰਟ ਹੋ ਰਿਹਾ ਵਰਕ ਜਾਂਦਾ, ਕਾਰਨਰਸ ਤੇ ਆ ਜਾਂਦਾ, ਪੂਰਾ ਹੈਵੀ ਵਰਕ ਆ ਗਿਆ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਕੰਮ ਦੀ, ਠੀਕ ਹੈ ਜੀ। ਇਹ ਕਾਰਨਰ ਆ ਗਏ ਦੋਨੋਂ, ਮਤਲਬ ਪ੍ਰੋਪਰ ਹੈਵੀ ਘੇਰਾ ਆ ਜਾਂਦਾ ਇਹਦਾ, ਤੇ ਪੂਰੇ ਫਰੰਟ ਦੇ ਵਿੱਚ ਇਹਦੇ ਬੂਟੀ ਆ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਮੀਨਸ ਪੂਰੀ ਸ਼ਰਟ ਇਦਾਂ ਬੂਟੀ ਆ ਗਈ। ਇਹ ਆ ਗਿਆ ਜੀ ਆਪਣਾ ਸਲੀਵਸ ਤੇ ਕੰਮ, ਪੂਰਾ ਬਾਰਡਰ ਦਿੱਤਾ ਹੋਇਆ ਸਲੀਵਸ ਤੇ ਐਂਡ ਬੂਟੀਆਂ ਦਿੱਤੀਆਂ ਹੋਈਆਂ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਇਹਦੇ ਬਹੁਤ ਹੀ ਉੱਠ ਕੇ ਆਏ, ਮਿੱਠੇ ਜਿਹੇ ਸ਼ੇਡ ਦਿੱਤੇ ਹੋਏ ਆ, ਚੈੱਕ ਕਰੋ। ਬਾਕੀ ਕਲਰ ਤੁਹਾਡੀ ਚੁਆਇਸ ਹੈ ਜੀ। ਆਪਣੇ ਪਹਿਲਾਂ ਇੱਕ ਸੀਗਾ ਗਾਜਰੀ ਪੀਚ ਜਿਹੀ ਟੋਨ ਤੇ ਰੈਡੀ ਹੁੰਦੇ ਸੀਗੇ, ਇਹਨਾਂ ਦੀ ਚੁਆਇਸ ਦੇ ਅਕੋਰਡਿੰਗ ਆਪਾਂ ਮੂੰਗੀਆ ਗ੍ਰੀਨ ਕਲਰ ਤੇ ਰੈਡੀ ਕੀਤਾ, ਜੋ ਕਿ ਬਹੁਤ ਹੀ ਜ਼ਿਆਦਾ ਉੱਠ ਕੇ ਆਇਆ। ਹਰ ਕਲਰ ਤੇ ਮੀਨਸ ਵਰਕ ਦੀ ਗ੍ਰੇਸ ਆਉਂਦੀ ਆ। ਇਹ ਆਪਣਾ ਪਾਰਟੀ ਵੇਅਰ ਸੂਟ ਰੈਡੀ ਹੋ ਗਿਆ ਜੀ। ਫੁੱਲ ਘੇਰਾ ਇਹਦਾ ਹੈਵੀ ਆ ਗਿਆ, ਗੋਲਡਨ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ ਜੀ ਚਾਕ ਤੇ ਘੇਰੇ ਤੇ, ਠੀਕ ਹੈ। ਐਂਡ ਇਹਦੇ ਨਾਲ ਸਲਵਾਰ ਰੱਖੀ ਆ ਜੀ ਆਪਾਂ ਸੈਮੀ ਪਟਿਆਲਾ, ਕੁੰਦੇ ਵਾਲੀ ਸਲਵਾਰ ਸੈਮੀ ਪਟਿਆਲਾ, ਪੌਂਚੇ ਬਣਾ ਕੇ ਇਦਾਂ, ਠੀਕ ਹੈ ਜੀ। ਤੇ ਪਿਓਰ ਚਨੌਨ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ। ਦੁਪੱਟਾ ਵੀ ਇਹਦਾ ਬਹੁਤ ਪਿਆਰਾ ਲੱਗ ਰਿਹਾ। ਤੇ ਦੁਪੱਟੇ ਨੂੰ ਆਪਾਂ ਲੇਸ ਦੀ ਦਿੱਤੀ ਹੈ ਜੀ ਫਿਨਿਸ਼ਿੰਗ, ਜਿੱਦਾਂ ਆਪਣਾ ਵਰਕ ਦਾ ਕਲਰ ਆ ਜਾਂਦਾ, ਠੀਕ ਹੈ ਜੀ, ਇਦਾਂ।
ਤੇ ਇਹ ਵੀ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ। ਤੁਸੀਂ ਇਹਨੂੰ ਮੀਨਸ ਕਿਸੇ ਵੀ ਕਲਰ, ਕਿਸੇ ਵੀ ਫੈਬਰਿਕ ਤੇ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਐਜ਼ it is ਬਣਿਆ ਹੋਇਆ ਵੀ ਇਹ ਬਹੁਤ ਪਿਆਰਾ ਲੱਗ ਰਿਹਾ। ਠੀਕ ਹੈ ਜੀ। ਕਲਰ ਕੰਬੀਨੇਸ਼ਨ ਇਹਦੇ ਵਿੱਚ ਮੈਨੂੰ ਬਹੁਤ ਪਿਆਰੇ ਲੱਗੇ, ਜੋ ਕਿ ਬਹੁਤ ਉੱਠ ਕੇ ਆਏ ਆ। ਮਤਲਬ ਨਿਊ ਜਿਹੀ ਕਲਰ ਕੰਬੀਨੇਸ਼ਨ ਆ ਇਹ, ਮੂੰਗੀਆ ਗ੍ਰੀਨ ਦੇ ਉੱਪਰ ਆਪਾਂ ਦਿੱਤੀ ਹੋਈ। ਇਹ ਆ ਗਿਆ ਜੀ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ। ਇਹ ਆਪਣੇ ਕਾਫੀ ਸੂਟ ਰੈਡੀ ਹੋ ਰਹੇ ਆ। ਇਹ ਪਿਓਰ ਕਰੇਪ ਦੇ ਉੱਪਰ ਹੈ ਜੀ। ਤੁਸੀਂ ਸੈਮੀ ਤੇ ਵੀ ਕਰਵਾ ਸਕਦੇ ਹੋ, ਬਟ ਇਹ ਪਿਓਰ ਕਰੇਪ ਦੇ ਉੱਪਰ ਰੈਡੀ ਕੀਤਾ ਆਪਾਂ। ਇਹਦੀ ਨੈਕਲਾਈਨ ਆ ਗਈ ਜੀ ਤੇ ਪੂਰੇ ਦੇ ਵਿੱਚ ਇਹਦੇ ਕਲੀਆਂ ਆ ਜਾਂਦੀਆਂ, ਦਬਕੇ ਤੇ ਬੀਡਸ ਦਾ ਕੰਮ ਦਿੱਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਪੂਰਾ ਹੈਂਡ ਵਰਕ ਦਾ ਕੰਮ ਹੈ ਜੀ, ਆ ਜਾਂਦਾ। ਪੂਰੇ ਫਰੰਟ ਦੇ ਉੱਪਰ ਇਦਾਂ ਆਪਾਂ ਕਲੀਆਂ ਦਿੱਤੀਆਂ ਹੋਈਆਂ। ਠੀਕ ਹੈ ਜੀ। ਇਹ ਆ ਗਿਆ ਇਹਦਾ ਘੇਰਾ। ਘੇਰੇ ਦੇ ਉੱਪਰ ਆਪਾਂ ਔਰਗੈਂਜ਼ਾ ਦਾ ਪੈਚ ਲਗਾ ਕੇ ਇਦਾਂ ਕੰਮ ਕੀਤਾ ਹੋਇਆ। ਠੀਕ ਹੈ ਜੀ। ਤੇ ਫਲਾਵਰ ਦੇ ਵਿੱਚ ਵੀ ਆਪਾਂ ਹਾਈਲਾਈਟ ਕੀਤਾ ਹੋਇਆ ਜਰੀ ਨਾਲ ਐਂਡ ਹੈਂਡ the touch ਦਿੱਤਾ ਹੋਇਆ, ਕੱਟ ਵਰਕ ਦਿੱਤਾ ਹੋਇਆ ਇਦਾਂ। ਠੀਕ ਹੈ ਜੀ। ਘੇਰਾ ਆ ਜਾਂਦਾ ਆਪਾਂ ਨਾ, ਚੌੜਾਈ ਦੇ ਵਿੱਚ ਬਾਰਡਰ ਆ ਜਾਂਦਾ ਐਂਡ ਹੈਂਡ ਵਰਕ ਆ ਗਿਆ ਇਹਦੇ ਵਿੱਚ। ਠੀਕ ਹੈ ਜੀ। ਤੇ ਆਪਾਂ ਚੰਪਾ ਲੇਸ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਕਲਰ ਇਹ ਬਹੁਤ ਪਿਆਰਾ ਹੈ ਜੀ, ਬਹੁਤ ਹੀ ਪਿਆਰਾ ਜਿਹਾ ਇਹ ਸ਼ੇਡ ਆ। ਇਹ ਆ ਗਿਆ ਜੀ ਇਹਦੀ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਔਰਗੈਂਜ਼ਾ ਦਾ ਪੈਚ ਦੇ ਕੇ ਕੰਮ ਕੀਤਾ ਹੋਇਆ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਬਾਕੀ ਇਹ ਵੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ ਤੇ ਸੇਮ ਕਲਰ ਤੇ ਵੀ ਐਜ਼ it is ਕਰਵਾ ਸਕਦੇ ਹੋ। ਫੈਬਰਿਕ ਵੀ ਤੁਹਾਡੀ ਚੁਆਇਸ ਹੈ ਜੀ, ਤੁਸੀਂ ਸੈਮੀ ਕਰੇਪ ਤੇ ਵੀ ਕਰਵਾ ਸਕਦੇ ਹੋ ਐਂਡ ਪਿਓਰ ਕਰੇਪ ਤੇ ਵੀ ਕਰਵਾ ਸਕਦੇ ਹੋ। ਇਹਦੀ ਸਲਵਾਰ ਆ ਗਈ ਜੀ, ਪਟਿਆਲਾ ਸਲਵਾਰ ਰੱਖੀ ਆਪਾਂ ਇਹਦੇ ਨਾਲ, ਸੈਮੀ ਪਟਿਆਲਾ, ਬਹੁਤ ਜ਼ਿਆਦਾ ਹੈਵੀ ਨਹੀਂ ਬਟ ਨਾਰਮਲ ਜਿਹੀ ਰੱਖੀ ਹੈ, ਕੁੰਦੇ ਵਾਲੀ ਸਲਵਾਰ। ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ। ਦੁਪੱਟੇ ਨੂੰ ਆਪਾਂ ਲਾਈਟ ਜਿਹੀ ਫਿਨਿਸ਼ਿੰਗ ਦਿੱਤੀ ਹੈ ਚੰਪਾ ਲੇਸ ਦੀ। ਠੀਕ ਹੈ ਜੀ। ਇਹ ਵੀ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੁੰਦਾ। ਪਿਓਰ ਕਰੇਪ ਦੇ ਉੱਪਰ ਹੈ ਜੀ ਆਪਣਾ ਇਹ ਪਾਰਟੀ ਵੇਅਰ ਸੂਟ ਰੈਡੀ ਹੋਇਆ। ਤੁਸੀਂ ਕਿਸੇ ਵੀ ਫੰਕਸ਼ਨ ਤੇ ਇਹਨੂੰ ਵੇਅਰ ਕਰ ਸਕਦੇ ਹੋ। ਕਲਰ ਐਂਡ ਫੈਬਰਿਕ ਤੁਸੀਂ ਸਾਨੂੰ ਆਪਣੀ ਚੁਆਇਸ ਦੇ ਅਕੋਰਡਿੰਗ ਦੱਸ ਕੇ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਪਹਿਲਾਂ ਆਪਣਾ ਜਾਰਜਟ ਤੇ ਹੋਏ ਸੀ ਰੈਡੀ, ਇਹ ਆਪਣਾ ਕਰੇਪ ਦੇ ਉੱਪਰ ਰੈਡੀ ਕੀਤਾ ਜੀ। ਸੇਮ ਕਲਰ ਮਸਟਰਡ ਕਲਰ ਹੈ ਜੀ, ਬੜਾ ਪਿਆਰਾ ਜਿਹਾ ਮਸਟਰਡ ਕਲਰ ਹੈ, ਮਤਲਬ ਪੀਲੇਪਨ ਚ ਨਹੀਂ ਹੈਗਾ, ਥੋੜਾ ਕਾਲਸ਼ ਦੇ ਵਿੱਚ ਕਲਰ ਆ ਜਾਂਦਾ। ਠੀਕ ਹੈ ਜੀ।
ਇਹ ਵੀ ਇਹਦੀ ਨੈਕ ਲਾਈਨ ਆ ਗਈ ਜੀ। ਨੈਕ ਤੇ ਕੰਮ ਕੀਤਾ ਹੋਇਆ, ਰਾਉਂਡ ਨੈਕ ਦੇ ਕੇ ਬੰਚ ਦਿੱਤਾ ਹੋਇਆ ਐਦਾਂ। ਐਂਡ ਪੂਰੇ ਫਰੰਟ ਦੇ ਵਿੱਚ ਆਪਾਂ ਇਹਦੇ ਬੂਟੀਆਂ ਦਿੱਤੀਆਂ ਹੋਈਆਂ। ਇਹਦੇ ਪੂਰੇ ਫਰੰਟ 'ਚ ਬੂਟੀ ਆ ਜਾਂਦੀ ਹੈ ਇੱਦਾਂ, ਨੈਕ ਐਂਡ ਫਰੰਟ ਤੇ ਬੂਟੀ, ਠੀਕ ਹੈ ਜੀ। ਤੇ ਸਲੀਵਸ ਤੇ ਇਹਦੇ ਵੀ ਬਾਰਡਰ ਦੇ ਕੇ ਪੂਰੀ ਸਲੀਵਸ ਦੇ ਉੱਪਰ ਇਦਾਂ ਬੂਟੀਆਂ ਆ ਜਾਂਦੀਆਂ, ਠੀਕ ਹੈ ਜੀ। ਇਹ ਬੂਟੀਆਂ ਆ ਗਈਆਂ ਸਲੀਵਸ ਦੇ ਉੱਪਰ। ਐਂਡ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਗੋਲਡਨ, ਜੋ ਆਪਣੇ ਵਰਕ 'ਚ ਕਲਰ ਆ ਰਿਹਾ, ਠੀਕ ਹੈ ਜੀ। ਮਸਟਰਡ ਕਲਰ ਹੈ ਇਹ, ਬਹੁਤ ਪਿਆਰਾ ਜਿਹਾ ਕਰੇਪ ਦਾ ਫੈਬਰਿਕ ਆ, ਠੀਕ ਹੈ ਜੀ। ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਦਿੰਨੇ ਆ ਜੀ, ਹਰ ਮੀਨਜ਼ ਵਰਕ ਵਗੈਰਾ ਪੂਰਾ ਆਪਾਂ ਨੇੜੇ ਤੋਂ ਦਿਖਾਉਂਦੇ ਆ ਹਰ ਚੀਜ਼, ਠੀਕ ਹੈ ਜੀ, ਕਿ ਤੁਹਾਨੂੰ ਪ੍ਰੋਪਰ ਪਤਾ ਚੱਲ ਸਕੇ ਵੀ ਆਪਾਂ ਕੀ ਚੀਜ਼ ਰੈਡੀ ਕੀਤੀ ਆ। ਹਾਂਜੀ, ਇਹਦੀ ਸਲਵਾਰ ਆ ਗਈ ਜੀ। ਸਲਵਾਰ ਇਹਦੀ ਵੀ ਸੈਮੀ ਪਟਿਆਲਾ ਹੈ। ਇਹ ਆ ਗਿਆ ਜੀ ਇਹਦਾ ਦੁਪੱਟਾ, ਪਿਓਰ ਚਨੌਨ ਦਾ ਆਪਾਂ ਰੱਖਿਆ ਇਹਦੇ ਨਾਲ ਦੁਪੱਟਾ। ਤੇ ਦੁਪੱਟੇ ਦੇ ਉੱਪਰ ਆਪਾਂ ਫੋਰ ਸਾਈਡ ਦਾ ਬਾਰਡਰ ਦਿੱਤਾ ਤੇ ਪੂਰੇ ਦੁਪੱਟੇ ਦੇ ਵਿੱਚ ਆਪਾਂ ਬੂਟੀਆਂ ਦਿੱਤੀਆਂ, ਜਿੱਦਾਂ ਆਪਣੀ ਸ਼ਰਟ ਦੇ ਵਿੱਚ ਆ ਜਾਂਦੀਆਂ, ਠੀਕ ਹੈ ਜੀ। ਪੂਰੇ ਦੁਪੱਟੇ 'ਚ ਬੂਟੀਆਂ ਆ ਜਾਂਦੀਆਂ ਨਾ। ਐਂਡ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ, ਚੰਪਾ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਇਹ ਲੱਗ ਰਿਹਾ ਸੂਟ, ਚੈੱਕ ਕਰ ਸਕਦੇ ਹੋ। ਹੈਵੀ ਦੇ ਵਿੱਚ ਦੁਪੱਟਾ ਆ ਜਾਂਦਾ। ਕਲਰ ਕੰਬੀਨੇਸ਼ਨ ਬਾਕੀ ਤੁਹਾਡੀ ਚੁਆਇਸ ਹੈ ਜੀ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਮੈਂ ਵਾਰ-ਵਾਰ ਤੁਹਾਨੂੰ ਇਹ ਚੀਜ਼ ਦੱਸਦੀ ਹਾਂ ਕਿ ਤੁਸੀਂ ਮਤਲਬ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਇਹ ਆਪਣੀ ਚੁਆਇਸ ਦੇ ਅਕੋਰਡਿੰਗ ਸਾਨੂੰ ਕਲਰ ਦੱਸ ਕੇ। ਜਿਵੇਂ ਹੁਣ ਆਪਾਂ ਇਹ ਸੂਟ ਰੈਡੀ ਕੀਤੇ ਤਾਂ ਇਹਨਾਂ ਨੇ ਸਾਨੂੰ ਕਲਰ ਦੱਸੇ ਸੀਗੇ ਵੀ ਇਹ ਵਾਲੇ ਕਲਰ ਮੈਂ ਲਾਈਕ ਕਰਦੀ ਹਾਂ, ਤਾਂ ਆਪਾਂ ਜਿਹੜੇ ਬੜੇ ਪਿਆਰੇ ਪਿਆਰੇ ਜਿਹੇ ਸ਼ੇਡ ਚੂਜ਼ ਕਰਕੇ ਇਹਨਾਂ ਨੂੰ ਰੈਡੀ ਕਰਕੇ ਦਿੱਤੇ ਆ। ਤਾਂ ਹਰ ਇੱਕ ਕਲਰ ਤੇ ਮਤਲਬ ਗ੍ਰੇਸ ਆਉਂਦੀ ਆ ਵਰਕ ਦੀ ਜਦੋਂ ਆਪਾਂ ਰੈਡੀ ਕਰ ਲੈਂਦੇ ਆ, ਠੀਕ ਹੈ ਜੀ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਗ੍ਰੇ ਕਲਰ ਦੇ ਉੱਪਰ। ਇਹ ਥੋੜਾ ਜਿਹਾ ਕਾਲਸ਼ ਦੇ ਵਿੱਚ ਗ੍ਰੇ ਕਲਰ ਹੈ, ਡਾਰਕ ਜਿਹਾ ਗ੍ਰੇ ਆ ਜਾਂਦਾ, ਲਾਈਟ ਗ੍ਰੇ ਨਹੀਂ। ਇਹ ਵੀ ਖਾਦੀ ਫੈਬਰਿਕ ਹੈ ਜੀ। ਇਹ ਵੀ ਬਹੁਤ ਪਿਆਰਾ ਜਿਹਾ ਪੀਸ ਰੈਡੀ ਹੋਇਆ ਆਪਣਾ। ਇਹਦੀ ਨੈਕ ਆ ਗਈ ਜੀ, ਜਿੱਦਾਂ ਆਪਣੇ ਵਰਕ 'ਚ ਕਲਰ ਹੈ ਆਪਾਂ ਉਦਾਂ ਫਿਨਿਸ਼ਿੰਗ ਦੇ ਕੇ ਪਾਈਪਿੰਗ ਦੀ ਨੈਕ ਰੈਡੀ ਕੀਤੀ ਆ। ਇਹਦੇ ਤੇ ਆਪਾਂ ਪੋਟਲੀ ਬਟਨ ਨਹੀਂ ਦਿੱਤੇ, ਇਦਾਂ ਡਿਜ਼ਾਈਨ ਦਿੰਦੇ ਕਿਉਂਕਿ ਕਾਫੀ ਸੂਟਾਂ ਤੇ ਆਪਣੇ ਸੇਮ ਸੇਮ ਪੋਟਲੀ ਹੋ ਜਾਂਦੇ ਆ, ਤਾਂ ਆਪਾਂ ਥੋੜਾ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰੀਦੀ ਆ, ਠੀਕ ਹੈ ਜੀ। ਐਂਡ ਇਹ ਆ ਗਿਆ ਜੀ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਵੀ ਆਪਣਾ ਡਿਜ਼ਾਈਨ ਰੈਡੀ ਹੋਇਆ। ਇਹ ਆ ਗਿਆ ਜੀ ਇਹਦੀਆਂ ਸਲੀਵਸ ਦੇ ਉੱਪਰ ਪੂਰੇ ਚਾਕਾਂ ਤੋਂ ਆ ਜਾਂਦਾ ਵਰਕ ਇਦਾਂ, ਫਰੰਟ ਬੈਕ ਵਰਕ ਦਿੱਤਾ ਹੋਇਆ ਆਪਾਂ ਇਹਦੇ। ਇਹਦੇ ਵਿੱਚ ਗੋਟਾ ਐਡ ਕੀਤਾ ਜੀ ਆਪਾਂ। ਕਲਰ ਕੰਬੀਨੇਸ਼ਨ ਆਪਾਂ ਗ੍ਰੇ ਦੇ ਉੱਪਰ ਰਾਣੀ ਸ਼ੇਡ ਦਿੱਤਾ, ਥੋੜਾ ਕਾਲਸ਼ ਦੇ ਵਿੱਚ, ਬਹੁਤ ਜ਼ਿਆਦਾ ਬ੍ਰਾਈਟ ਕਲਰ ਨਹੀਂ ਦਿੱਤਾ ਜੀ। ਫਰੋਜੀ ਦਾ ਟੱਚ ਦਿੱਤਾ, ਪੂਰਾ ਮੀਨਜ਼ ਹੈਵੀ ਆ ਗਿਆ ਆਪਣਾ, ਚਾਕ ਆ ਗਏ ਜੀ ਐਂਡ ਘੇਰਾ ਆ ਗਿਆ ਵਿੱਚ ਜਰੀ ਦਾ ਟੱਚ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਉੱਠ ਕੇ ਆਏ ਹੋਏ ਆ।
ਬੇਸ ਦਾ ਕਲਰ ਦਿੱਤਾ ਹੋਇਆ, ਗ੍ਰੀਨ ਆ ਗਿਆ, ਫਰੋਜੀ, ਔਰੇਂਜ, ਮਤਲਬ ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਰੈਡੀ ਹੋਇਆ। ਇਹ ਵੀ ਆਪਣਾ ਜਰੀ ਦਾ ਟੱਚ ਆ ਗਿਆ ਵਿੱਚ, ਗੋਟਾ ਐਡ ਕੀਤਾ ਹੋਇਆ। ਇਹ ਪੂਰਾ ਇਹਦਾ ਚਾਕ ਘੇਰਾ, ਠੀਕ ਹੈ ਜੀ। ਐਂਡ ਇਹ ਆ ਗਿਆ ਜੀ ਇਹਦੀ ਸਲੀਵਸ ਦੇ ਉੱਪਰ ਕੰਮ, ਪੂਰਾ ਬੰਚ ਸਲੀਵਸ ਦੇ ਉੱਪਰ ਆ ਗਿਆ, ਠੀਕ ਹੈ ਜੀ। ਇਹ ਸਲੀਵਸ ਦਾ ਕੰਮ ਆ ਗਿਆ ਤੇ ਇਹਦੇ ਬੈਕ ਤੇ ਵੀ ਸੇਮ ਹੀ ਵਰਕ ਆ ਜਾਂਦਾ, ਜਿੱਦਾਂ ਫਰੰਟ ਤੇ ਵਰਕ ਹੈ, ਸੇਮ ਬੈਕ ਤੇ ਆਪਾਂ ਦਿੱਤਾ ਹੋਇਆ। ਏਦਾਂ ਪੂਰਾ ਵਰਕ ਬੈਕ ਤੇ ਵੀ ਉਦਾਂ ਹੀ ਆ ਗਿਆ, ਚਾਕ ਐਂਡ ਘੇਰਾ। ਬਾਕੀ ਤੁਸੀਂ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ। ਇਹ ਸਾਰਾ ਮਤਲਬ ਚਾਵਲ ਟਾਂਕੇ ਦਾ ਕੰਮ ਕੀਤਾ ਹੋਇਆ, ਠੀਕ ਹੈ ਜੀ। ਫਲਾਵਰ, ਇਹ ਫਲਾਵਰ ਮੈਨੂੰ ਬਹੁਤ ਪਿਆਰੇ ਲੱਗੇ, ਬਹੁਤ ਹੀ ਮਤਲਬ ਆਪਾਂ ਕਹਿ ਦਿੰਦੇ ਗੁੰਦਵੇਂ ਜਿਹੇ ਟਾਈਪ ਰੈਡੀ ਹੋਏ ਆ, ਠੀਕ ਹੈ ਜੀ। ਇਹ ਚੀਜ਼ਾਂ ਜਦੋਂ ਆਪਾਂ ਵੇਅਰ ਕਰਾਂਗੇ, ਇਹ ਚੀਜ਼ ਬਹੁਤ ਪਿਆਰੀ ਲੱਗਦੀ ਹੈ। ਇਦਾਂ ਸਲੀਟਸ ਫਰੰਟ ਬੈਕ ਇਦਾਂ ਆ ਜਾਣਗੀਆਂ। ਡੀਸੈਂਟ ਜਿਹਾ ਆਪਣਾ ਸੂਟ ਰੈਡੀ ਹੋਇਆ ਜੀ ਇਹ, ਬਹੁਤ ਹੀ ਪਿਆਰਾ ਜਿਹਾ, ਥੋੜਾ ਅਲੱਗ ਜਿਹਾ ਡਿਜ਼ਾਈਨ ਨਿਊ ਰੈਡੀ ਕੀਤਾ ਆਪਾਂ। ਇਹ ਆ ਗਿਆ ਜੀ ਇਹਦੀ ਸ਼ਰਟ ਐਂਡ ਇਹਦੀ ਬਾਟਮ ਵੀ ਬਹੁਤ ਹੀ ਪਿਆਰੀ ਰੈਡੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸਲਵਾਰ ਆਪਾਂ ਦੇਖੋ ਜੀ ਇਹਦੀ ਕੁੰਦੇ ਵਾਲੀ ਹੀ ਰੱਖੀ ਹੈ, ਪਾਕਿਸਤਾਨੀ ਵੀ ਰੱਖ ਸਕਦੇ ਹਾਂ, ਬਟ ਇਹ ਵੇਅਰ ਕਰਦੇ ਆ ਕੁੰਦੇ ਵਾਲੀ। ਕੁੰਦੇ ਵਾਲੀ ਸਲਵਾਰ ਰੱਖ ਕੇ ਆਪਾਂ ਵਰਕ ਕੀਤਾ ਇਹਦੇ ਉੱਪਰ, ਇਦਾਂ ਪੈਚ ਦੇ ਕੇ, ਜਿੱਦਾਂ ਆਪਣਾ ਵਰਕ ਸੀ ਇਹ ਕਲਰ ਦਾ, ਪੈਚ ਦੇ ਕੇ ਉੱਪਰ ਕੰਮ ਕੀਤਾ ਹੋਇਆ। ਆ ਚੀਜ਼ ਪੂਰੀ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਸਲਵਾਰ ਰੈਡੀ ਹੋਈ ਹੈ। ਇਹਦੇ ਇਹ ਚੀਜ਼ ਜਿਹੜੀ ਆ ਰਹੀ ਹੈ ਜੀ ਅੰਬੀ, ਇਹ ਇੱਕ ਸਾਈਡ ਤੇ ਆਏਗੀ। ਜਦੋਂ ਆਪਾਂ ਵੇਅਰ ਕਰਾਂਗੇ ਨਾ, ਇਦਾਂ ਇੱਕ ਸਾਈਡਸ ਤੇ ਆਊਗੀ, ਸਾਈਡ ਦੋਨੋਂ ਸਾਈਡ ਤੇ ਇਦਾਂ ਆ ਜਾਊਗੀ। ਇਹ ਦੂਸਰੀ ਸਾਈਡ ਆ ਗਈ ਇਦਾਂ। ਇਦਾਂ ਜਦੋਂ ਆਪਾਂ ਵੇਅਰ ਕਰਾਂਗੇ, ਦੋਨੋਂ ਸਾਈਡ ਇਦਾਂ ਅੰਬੀ ਆਊਗੀ, ਸਾਈਡਸ ਵਾਲੇ ਪੱਲਿਆਂ ਦੇ ਉੱਪਰ ਇਦਾਂ। ਕਲਰ ਕੰਬੀਨੇਸ਼ਨ ਇਹਦੇ ਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਇਦਾਂ। ਇਹ ਬਹੁਤ ਹੀ ਪਿਆਰਾ ਜਿਹਾ ਆਪਣਾ ਡਿਜ਼ਾਈਨਰ ਜਿਹਾ ਸੂਟ ਰੈਡੀ ਹੋਇਆ, ਇਦਾਂ ਆ ਜਾਊਗਾ ਜੀ। ਬਾਕੀ ਤੁਸੀਂ ਪਾਕਿਸਤਾਨੀ ਸਲਵਾਰ ਵੀ ਇਹਦੇ ਨਾਲ ਰੱਖ ਸਕਦੇ ਹੋ। ਇਹ ਸਲਵਾਰ ਆਪਣੀ ਮਤਲਬ ਕੁੰਦੇ ਵਾਲੀ ਰੈਡੀ ਹੋਈ ਹੈ। ਇਹ ਆ ਗਈ ਜੀ ਇਹਦੀ ਬਾਟਮ, ਸ਼ਰਟ ਤੇ ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਪਲੇਨ ਗ੍ਰੇ ਕਲਰ ਦਾ। ਦੁਪੱਟਾ ਆਪਾਂ ਪਲੇਨ ਰੱਖਿਆ, ਬਟ ਆਪਾਂ ਇਹਨੂੰ ਟਾਈ ਡਾਈ ਵੀ ਰੱਖ ਸਕਦੇ ਸੀ, ਇਹ ਚੁਆਇਸ ਹੁੰਦੀ ਆ। ਇਹਨਾਂ ਨੂੰ ਮਤਲਬ ਸੋਬਰ ਜਿਹਾ ਚਾਹੀਦਾ ਸੀ ਤਾਂ ਆਪਾਂ ਪਲੇਨ ਦੁਪੱਟਾ ਹੀ ਰੱਖਿਆ। ਵੈਸੇ ਆਪਾਂ ਇਹਦੇ ਵਿੱਚ ਮਜੰਟਾ ਰਾਣੀ ਸ਼ੇਡ ਦਾ ਟੱਚ ਦੇ ਕੇ ਟਾਈ ਐਂਡ ਡਾਈ ਵੀ ਰੱਖ ਸਕਦੇ ਹਾਂ। ਤੇ ਲੇਸ ਦੀ ਫਿਨਿਸ਼ਿੰਗ ਵੀ ਆਪਾਂ ਇਦਾਂ ਹੀ ਦਿੱਤੀ ਹੈ, ਜਿੱਦਾਂ ਆਪਣੇ ਵਰਕ ਦੇ ਵਿੱਚ ਕਲਰ ਆ ਜਾਂਦਾ, ਇਦਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ।
ਇਦਾਂ ਇਹਦੇ ਨਾਲ golden touch and colour touch ਦੇ ਕੇ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਲੱਗਦਾ ਆਪਣਾ। ਬਾਕੀ ਇਹ ਚੀਜ਼ਾਂ ਵੇਅਰ ਕਰਦੇ ਆ ਜਦੋਂ ਆਪਾਂ ਤਾਂ ਉਦੋਂ ਮੀਨਸ ਬਹੁਤ ਪਿਆਰੀਆਂ ਲੱਗਦੀਆਂ ਇਹ ਬਣੀਆਂ ਹੋਈਆਂ। ਇਹ ਵੀ ਤੁਸੀਂ ਕਿਸੇ ਵੀ ਕਲਰ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਇਹ ਖਾਦੀ ਦੇ ਉੱਪਰ ਬਣਿਆ ਜੀ। ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸਾਰੇ ਡਿਜ਼ਾਈਨ ਪਸੰਦ ਆਏ ਹੋਣਗੇ ਤੇ ਮੈਸੇਜ ਕਰਕੇ ਜਰੂਰ ਦੱਸਿਓ ਤੁਸੀਂ ਕਿ ਤੁਹਾਨੂੰ ਅੱਜ ਵਾਲੀ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗੀ। ਤਾਂ ਬਾਕੀ ਸਾਰਿਆਂ ਦਾ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਪਸੰਦ ਕਰਦੇ ਹੋ ਤੇ ਸਭ ਦਾ ਬਹੁਤ ਬਹੁਤ ਧੰਨਵਾਦ। Thank you.